ਰਿੰਗ ਨੰਬਰ 2 ਦੇ ਵਿੱਚ।
ਲਓ ਵੀ, ਚਾਰ ਦੰਦ ਬੱਕਰਿਆਂ ਦਾ ਮੁਕਾਬਲਾ ਚਾਲੂ ਹੋ ਗਿਆ।
ਜਲਦੀ ਬੇਨਤੀ ਹੈ ਵੀ ਆਪਣੇ ਨਗ ਲੈ ਆਓ ਜਲਦੀ ਦੇ ਨਾਲ।
ਬਾਈ, ਬਾਹਰ ਖਾਲੀ ਕਰੋ।
ਮਿੰਟ 2 ਹੀ ਹੈ। ਬਾਈ ਜੀ, ਜੇ ਕਿਸੇ ਨੂੰ ਕੋਈ ਇਤਰਾਜ਼ ਹੁੰਦਾ ਤੇ 11,000 ਰੁਪਇਆ ਇਤਰਾਜ਼ ਫੀਸ ਹੈ। ਪਹਿਲਾਂ ਵੀ ਅਸੀਂ ਅਨਾਉਂਸਮੈਂਟ ਕੀਤੀ ਸੀ, 11,000 ਰੁਪਇਆ ਇਤਰਾਜ਼ ਫੀਸ ਹੈ ਜੇ ਕਿਸੇ ਨੂੰ ਕੋਈ ਇਤਰਾਜ਼ ਹੋਵੇ।
ਔਰ
ਸੈਮੀਫਾਈਨਲ ਵਾਲੇ ਫਾਰਮਾਂ ਵਾਲੇ ਵੀਰਾਂ ਨੂੰ ਬੇਨਤੀ।
ਬਿਲਕੁਲ ਬਿਲਕੁਲ, ਸਾਰੀਆਂ ਹੀ ਪੈਣਗੀਆਂ, ਫੇਰ ਹੀ ਅਗਲਾ ਲਾਈਕ ਕਰਦਾ।
ਲੱਗ ਜੂ ਪਤਾ ਬਿਲਕੁਲ ਦਾ। ਕ੍ਰਿਸ਼ਨ ਨੂੰ ਬਾਹਰ ਕੱਢ ਯਾਰ।
ਚੱਲੀ ਜਾਂਦੀ ਹੈ, ਵੇਖ ਲਾ। ਹੋਰ ਕੀ ਆ? ਜਿਹੜੇ ਨੇੜੇ ਦੇ ਵੀਰ ਆ ਉਹ ਹਜੇ ਖੜੇ ਆ, ਤੇ ਜਿਹੜੇ ਬਾਹਲੀ ਦੂਰ ਦੇ ਆ ਉਹ ਬਈ ਮੇਲਾ ਵੇਖ ਕੇ ਕੁਝ ਕੁ ਬੰਦੇ ਘਰੇ ਚਲੇ ਗਏ। ਤੇ ਜਿੰਨੇ ਵੀ ਮੇਰੇ ਵੀਰ ਇਸ ਮੇਲੇ ਦੇ ਵਿੱਚ ਜਿਨ੍ਹਾਂ ਨੇ ਭਾਗ ਲਿਆ, ਪਾਰਟੀਸਪੇਟ ਕੀਤਾ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਵੇਖਣ ਆਏ ਆ ਉਹਨਾਂ ਦਾ ਵੀ ਧੰਨਵਾਦ। ਦੇਖੋ, ਬੱਚੇ ਵੀ ਮੇਲਾ ਵੇਖਣ ਆਏ ਆ ਛੋਟੇ ਛੋਟੇ।
ਵੀਡੀਓ ਬਣਾਉਂਦੇ ਉਹਨਾਂ ਦਾ ਵੀ ਧੰਨਵਾਦ।
ਹਾਂਜੀ ਹਾਂਜੀ, ਸਾਡਾ ਤਾਂ ਤੁਸੀਂ ਕਰਨਾ ਜੀ। ਕਿਉਂ ਜੀ ਮੈਂਬਰ ਸਾਹਿਬ? ਕਿਉਂ ਬਾਈ?
ਭੋਮਾ ਤਾਂ ਬਹੁਤ ਵਾਰੀ ਬਣਾ ਕੇ ਲੈ ਗਿਆ ਵੀਡੀਓ।
ਆ ਫੋਟੋ ਵਾਲੇ ਰੌਲਾ ਪਾਉਂਦੇ ਜਿੰਨਾ ਪਾਉਂਦੇ ਆ।
ਨਹੀਂ ਨਹੀਂ, ਆਪਾਂ ਤਾਂ ਪਰੇ ਹੋ ਕੇ ਖੜ ਜਾਂਦੇ ਆ। ਸ਼ਾਮ ਦਾ ਟਾਈਮ ਹੋ ਗਿਆ ਜੀ, ਤੇ ਬਾਕੀ ਜਿਹੜੇ ਕੰਪੀਟੀਸ਼ਨ ਸਮਾਪਤ ਹੋ ਗਏ ਉਹ ਵੀ ਚਲੇ ਗਏ ਵੀਰ, ਤੇ ਕੱਲ ਨੂੰ ਬੀਟਲ ਦਾ ਮੁਕਾਬਲਾ।
ਬੀਟਲਾਂ 'ਚ ਪੈਸੇ ਖਾਣੇ ਇਹਨਾਂ।
ਸਾਡਾ ਭੋਮਾ ਹਰਾਜ ਬਹੁਤ ਬਹੁਤ ਸੇਵਾ ਕਰ ਰਿਹਾ ਹੈ।
ਧੰਨਵਾਦ ਬਾਈ ਜੀ ਸਾਰੇ ਜਿਹੜੇ ਪਹੁੰਚੇ ਇੱਥੇ।
ਲਾਈਵ ਚੱਲਦਾ ਪਿਆ ਜੀ?
ਨਹੀਂ ਜੀ, ਵੀਡੀਓ ਬਣ ਰਹੀ ਹੈ।
ਕਿਹੜੇ ਪੇਜ ਤੇ ਪੈਣੀ ਇਹ ਬਾਈ?
ਇਹ ਸਾਰਿਆਂ ਦੀ ਪਾਵਾਂਗੇ, ਸੁਖਰਾਜ ਭੋਮਾ ਰਾਮ ਤੇ ਹੀ ਪਾਵਾਂਗੇ,
ਸੁਖਰਾਜ ਭੋਮਾ ਰਾਮ ਪੀਬੀ 30 ਸ਼ੌਂਕੀ।
ਸ਼ੌਂਕੀ ਪੀਵੀ 30 ਤੇ ਵੀ ਪਾਵਾਂਗੇ।
ਉਹ ਕੀ ਬਣਿਆ ਸੱਚ ਉਹਦਾ?
ਆਹ ਮੁੰਡਾ ਵਿੜੰਗਾਂ ਤੋਂ ਲੈ ਕੇ ਆਇਆ ਬੱਕਰਾ।
ਕਿਉਂ ਕਿਵੇਂ ਆ?
ਕੀ ਹਾਲ ਆ ਬਾਪੂ?
ਵਧੀਆ ਵਧੀਆ, ਤੂੰ ਸੁਣਾ।
ਕਿਹੜਾ ਪਿੰਡ ਆ ਬਾਪੂ?
ਚੈਨਾ।
ਚੈਣਾ, ਠੀਕ ਆ ਜੀ ਇਹ। ਠੀਕ ਆ ਜੀ, ਠੀਕ। ਲਓ ਵੀ ਚਿੱਟੀ ਅੱਖ ਦੇ ਵਿੱਚ ਆ, ਚਾਰ ਦੰਦ। ਤੋਰ ਕੇ ਤੁਹਾਨੂੰ ਦਿਖਾਉਂਦੇ ਆ। ਕਿਹੜੇ ਪਿੰਡ ਤੋਂ ਲੈ ਕੇ ਆਏ ਬਾਈ ਜੀ? ਅਲੀਕਿਆਂ ਤੋਂ, ਡੱਬ ਵਾਲੀ ਮੰਡੀ ਦੇ ਨਾਲ। ਠੀਕ ਹੈ ਜੀ। ਉਹ ਬਾਈ ਅਲੀਕਿਆਂ ਤੋਂ ਲੈ ਕੇ ਆਇਆ, ਡੱਬ ਵਾਲੀ ਮੰਡੀ ਦੇ ਨਾਲ, ਚਾਰ ਦੰਦ ਚਿੱਟੀ ਅੱਖ ਦੇ ਵਿੱਚ।
ਨਹੀਂ, ਇਹ ਤਾਂ ਕੱਢੇ ਹੀ ਤਾਜ਼ੀ ਆ।
ਕਿਹੜੇ ਪਿੰਡੋਂ ਲਿਆਂਦਾ ਬਾਈ ਜੀ?
ਬੋਦੀ ਵਾਲੇ ਖੜਕ ਸਿੰਘ ਪਿੰਡ ਹੈ।
ਬੋਦੀ ਵਾਲਾ ਆਲਮ ਵਾਲੇ ਨਹੀਂ। ਠੀਕ ਆ ਜੀ। ਲਓ ਵੀ ਬਾਈ ਪਿੰਡ ਵੜਿੰਗ ਤੋਂ ਲੈ ਕੇ ਆਇਆ ਇਹ।
ਕੌਰੇ ਨੇ ਕੁਛ ਨਹੀਂ ਗੱਲ ਕਹੀ ਸੀ, ਕੌਰੇ ਨੇ ਜਿੱਦੇ ਆਪਾਂ ਮੈਂ ਬਲ ਕਰ ਲੈਣੇ ਤੇ ਜਦੋਂ ਮੈਂ ਤੈਨੂੰ ਫੋਨ ਕਰਦਾ ਤੇ ਤੂੰ ਬਾਅਦ ਚ ਆਪਾਂ ਆ ਕੇ ਤੇ ਉਹ ਗੱਲਾਂ ਕਰੀ ਕਹਿੰਦਾ।
ਕਈ ਐਂ ਉਲਝ ਜਾਂਦੇ ਜਾਨਵਰ, ਹੁਣ ਤੁਰਦਾ ਨਹੀਂ ਹੁਣ।
ਗੱਲ ਚ ਬਾਹਲੀ ਵਾਲਾ ਕੰਮ ਲਾਉਂਦਾ।
ਇਹ ਜਿੱਤੂ ਇਹਨਾਂ ਚ ਦੱਸ।
ਇਹਨਾਂ ਚੋਂ ਆਹ ਬੱਕਰਾ।
ਚਾਂਸ ਤਾਂ ਇਸੇ ਦੇ ਹੀ ਹੈ। ਚਾਂਸ ਤਾਂ ਇਸੇ ਦੇ ਹੀ ਹੈ।
ਹੈਲੋ ਵੀਰੇ, ਉਹ ਪਰਲੇ ਕੋਲੇ ਲੈ, ਪਰੇ ਨੂੰ ਕਰੋ। ਜੋੜਾ ਜੋੜਾ ਬਣਾ ਕੇ ਤੋਰਾਂਗੇ ਯਾਰ। ਬਰਾਬਰ ਤੋਰੀਂ, ਬਰਾਬਰ ਐ ਨੂੰ ਲੈ ਜਾਓ।
ਲਓ ਜੀ, ਡਾਕਟਰ ਸਾਹਿਬ ਜੱਜਮੈਂਟ ਕਰ ਰਹੇ ਆ।
ਰਿੰਗ ਨੰਬਰ 2 ਦੇ ਵਿੱਚ ਬਾਈ ਖੀਰੇ ਬੱਕਰੇ ਨੰਬਰ 2 ਦੇ ਵਿੱਚ ਲੈ ਕੇ ਆਓ, ਬੇਨਤੀ ਹੈ। ਜਾਨਵਰ ਵਾਲੇ ਵੀਰ ਜਲਦੀ ਦੇ ਨਾਲ ਖੀਰੇ ਬੱਕਰੇ ਲੈ ਆਉਣ। ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ ਬਾਈ ਨਵਦੀਪ ਬਰਾੜ, ਸਾਡਾ ਵੀਰ ਪਿੰਡ ਕੁੰਡਲ ਅਤੇ ਸੂਰੇਵਾਲਾ ਬੱਕਰਾ ਮੰਡੀ ਦੇ ਵੱਲੋਂ ਜਿਹੜਾ ਮੇਲਾ ਕਮੇਟੀ ਅਤੇ ਨਵਦੀਪ ਬਰਾੜ ਕੁੰਡਲ ਵੱਲੋਂ ਹੋਣਾ ਹੈ। ਸਾਡਾ ਨਵਦੀਪ ਬਰਾੜ, ਬਾਈ ਨਵਦੀਪ ਬਰਾੜ ਕੁੰਡਲ, ਨਾਲ ਬਾਈ ਸੁੱਖਾ ਵਾਸੀਆਂ, ਨਾਲ ਬਾਈ ਹੈਪੀ, ਸਾਡੇ ਭਰਾ ਅੱਜ ਆਪਣੇ ਜਾਨਵਰ ਲੈ ਕੇ ਪਿੰਡ। ਟੋਕਨ ਨੰਬਰ 112, ਪੋਜੀਸ਼ਨ ਚੌਥੀ, ਚੌਥੇ ਨੰਬਰ ਤੇ ਹੈ ਜੀ, ਹੱਥ ਖੜਾ ਕਰ ਦਿਓ।
ਬਾਈ ਨੇੜੇ ਲਿਆ।
ਟੋਕਨ ਨੰਬਰ 169, ਪੋਜੀਸ਼ਨ ਤੀਜੀ, 3 ਨੰਬਰ ਤੇ ਹੈ ਜੀ, ਹੱਥ ਖੜਾ ਕਰ ਦਿਓ। Thank you, ਧੰਨਵਾਦ ਤੁਹਾਡਾ। 104 ਨੰਬਰ ਟੋਕਨ ਦਾ ਤੇ ਦੂਜੇ ਨੰਬਰ ਤੇ ਆ ਬਾਈ ਜੀ, ਹੱਥ ਖੜਾ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਪਹਿਲੇ ਨੰਬਰ ਤੇ 120 ਨੰਬਰ ਟੋਕਨ, ਕਰੋ ਜੀ ਹੱਥ ਖੜਾ। ਲੈ ਵੀ ਮਾਰੋ ਤਾੜੀਆਂ ਮੁੰਡਿਆਂ ਦੇ ਨਾਂ ਤੇ। ਇਹਨਾਂ ਦੇ ਜਾਨਵਰ ਜਿਹੜੇ ਪਹਿਲੇ, ਦੂਜੇ, ਤੀਜੇ ਤੇ ਚੌਥੇ ਨੰਬਰ ਤੇ ਰਹੇ ਆ ਜੀ। ਬਹੁਤ ਬਹੁਤ ਧੰਨਵਾਦ ਸਾਡੇ ਜੱਜ ਸਾਹਿਬਾਨਾਂ ਦਾ।
ਪਹਿਲੇ ਨੰਬਰ ਤੇ ਬਾਈ ਦਾ ਜਿਹੜਾ ਬੱਕਰਾ ਆਇਆ, ਕੀ ਨਾਮ ਬਾਈ ਆਪਣਾ? ਸੁਖਪ੍ਰੀਤ। ਕਿਹੜਾ ਪਿੰਡ? ਬੋਦੀ ਵਾਲਾ ਖੜਕ ਸਿੰਘ ਪਿੰਡ ਆ ਬਾਈ ਦਾ ਤੇ ਬੱਕਰਾ ਪਹਿਲੇ ਨੰਬਰ ਤੇ ਹੈ। ਬਾਈ ਜੀ ਆਪਣਾ? ਦਵਿੰਦਰ ਸਿੰਘ, ਗੁਰਵਿੰਦਰ ਸਿੰਘ, ਪਿੰਡ ਅਲੀਕਾ, ਹਰਿਆਣੇ ਚ।
ਡੱਬਵਾਲੀ ਦੇ ਨੇੜੇ।
ਡੱਬਵਾਲੀ ਮੰਡੀ ਦੇ ਲਾਗੇ ਅਲੀਕਾ ਪਿੰਡ ਆ ਜੀ ਹਰਿਆਣੇ ਦੇ ਵਿੱਚ। ਇਹ ਦੂਜੇ ਨੰਬਰ ਤੇ ਬੱਕਰਾ ਜੀ। ਤੇ ਤੀਜੇ ਨੰਬਰ ਵਾਲਾ ਬੱਕਰਾ ਬਾਈ ਵੜਿੰਗ ਪਿੰਡ ਮੁਕਤਸਰ ਦੇ ਲਾਗੇ, ਗੁਰਕਮਲ ਸਿੰਘ ਨਾਮ ਆ ਬਾਈ ਦਾ। ਬਹੁਤ ਬਹੁਤ ਮੁਬਾਰਕਾਂ ਬਾਈਆਂ ਨੂੰ। ਤੇ ਚੌਥੇ ਨੰਬਰ ਤੇ ਬਾਈ ਦਾ ਬੱਕਰਾ ਹੈ ਧਰਮਪ੍ਰੀਤ ਨਾਂ ਤੇ ਬਾਈ ਦਾ ਵੜਿੰਗ ਪਿੰਡ ਹੈ। ਇਹ ਭਰਾ ਵੀ ਮੁਕਤਸਰ ਵਾਲਾ ਆਪਣਾ। ਸੋ ਬਹੁਤ ਬਹੁਤ ਮੁਬਾਰਕਾਂ। ਬੋਦੀ ਵਾਲਾ ਖੜਕ ਸਿੰਘ ਪਿੰਡ ਦਾ ਜਿਹੜਾ ਬੱਕਰਾ ਪਹਿਲੇ ਨੰਬਰ ਤੇ ਆਇਆ ਤੇ ਹਰਿਆਣੇ ਵਾਲਾ ਬਾਈ ਆਪਣਾ ਦੂਜੇ ਨੰਬਰ ਤੇ ਰਿਹਾ। ਅਲੀਕਾ ਪਿੰਡ ਆ ਹਰਿਆਣੇ ਦੇ ਵਿੱਚ। ਤਰਸੇਮ ਸਿੰਘ ਸੇਮਾ ਅਲੀਕਾ ਬਹੁਤ ਤਗੜੀ ਕਬੱਡੀ ਖੇਡੀ ਹੈ। ਹਰਜੀਤ ਕੁਲਾਰ ਦੀ ਗੱਲ ਹੋਵੇ, ਹਰਵਿੰਦਰ ਅਲੀਕਾ ਕਬੱਡੀ ਦਾ ਬਹੁਤ ਵਧੀਆ ਖਿਡਾਰੀ ਹੈ। ਓਪਨ ਦੇ ਵਿੱਚ ਚਰਚੇ ਹੁੰਦੇ ਆ ਕਬੱਡੀ ਓਪਨ ਦੇ ਵਿੱਚ। ਸੋ ਹਰਿਆਣੇ ਵਾਲੇ ਮੁੰਡਿਆਂ ਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ। ਆਓ ਜੀ ਇਨਾਮ ਦਈਏ। ਗੁਰਜੀਤ ਆ ਜਾਓ ਬਾਈ ਸਾਰੇ।
ਇੱਕ ਵਾਰੀ।
ਚੌਥਾ ਨੰਬਰ ਹੈ ਜੀ ਵੜਿੰਗ ਪਿੰਡ ਵਾਲੇ ਇਸ ਭਰਾ ਦੇ ਬੱਕਰੇ ਦਾ।
ਦੇਖਿਓ ਬਾਈ।
ਖੜ ਜਾਓ, ਖੜ ਜਾਓ ਸਾਹਮਣੇ।
ਹੱਥ ਨਾ ਅੱਗੇ ਕਰ।
ਮਾੜਾ ਜਿਹਾ ਹੁਣ।
ਸਾਹਮਣੇ।
ਓਕੇ ਜੀ।
ਆਓ ਜੀ ਆਓ।
ਖੜ ਜੀ ਇੱਕ ਮਿੰਟ, ਪਛਾਣ ਨੂੰ ਕਰ ਲਾ ਮਾੜਾ ਜਿਹਾ ਨੂੰ। ਇੱਧਰ ਜਾ ਅਗਲੀ ਬਾਈ।
ਓਕੇ।
ਓਕੇ ਜੀ।
ਆਓ ਜੀ, ਫਸਟ ਪੋਜੀਸ਼ਨ,
ਪਹਿਲੀ ਪੋਜੀਸ਼ਨ ਤੇ ਪਹਿਲਾ ਨੰਬਰ
ਬੋਦੀ ਵਾਲਾ ਖੜਕ ਸਿੰਘ।
ਇਹਦੇ ਨਾਲ ਹੀ ਬੋਲਦੇ ਸਨਮਾਨ ਬਾਈ ਨੇ ਆਖਿਆ ਸੀ ਨਾਲ ਹੀ।
ਹਾਂਜੀ, ਸਨਮਾਨ ਵੀ ਆਪਾਂ ਕਰਨਾ ਹੈ। ਸੁੱਖ ਵਾਸੀਆਂ ਨੂੰ ਬੇਨਤੀ ਹੈ ਵੀ ਲਾਗੇ ਆਵੇ।
ਬਾਈ ਬੱਕਰਾ ਵਿਖਾ ਦਿਓ ਨਾ।
ਫਾਜ਼ਿਲਕਾ ਜ਼ਿਲ੍ਹਾ, ਜ਼ਿਲ੍ਹਾ ਭਰਾ ਦਾ ਤੇ ਅਬੋਹਰ ਇਲਾਕਾ ਹੈ। ਸੁੱਖ ਵਾਸੀਆਂ ਦਾ ਵਿਸ਼ੇਸ਼ ਸਨਮਾਨ ਜੋ ਕੀਤਾ ਗਿਆ ਹੈ।